Ajit Hamdard channel ਦੇ ਪਿਆਰੇ ਤੇ ਸਤਿਕਾਰਤ ਦਰਸ਼ਕੋ, ਅੱਜ ਬਹੁਤ ਦੇਰ ਬਾਅਦ ਤੁਹਾਡੇ ਨਾਲ ਮੁਲਾਕਾਤ ਹੋ ਰਹੀ ਹੈ। ਇੰਨਾ ਅਰਸਾ ਪਾਉਣ ਲਈ ਮੈਂ ਗੁਸਤਾਖੀ ਲਈ ਮੁਆਫੀ ਚਾਹੁੰਦਾ। ਅੱਜ ਤੁਹਾਡੇ ਨਾਲ ਮੁਲਾਕਾਤ ਕਰਵਾਉਣ ਵਾਸਤੇ ਸਾਡੇ ਕੋਲ ਇੱਕ ਅਜਿਹੀ ਸ਼ਖਸੀਅਤ ਦੀ ਆਮਦ ਹੋਈ ਹੈ ਜੋ ਕਵਿਤਾ ਰਚਦੇ ਨੇ, ਨੌਜਵਾਨ ਕਵੀ ਨੇ, ਉੱਭਰਦੇ ਕਵੀ ਨੇ। ਇਸ ਦੇ ਨਾਲ ਹੀ ਜੇ ਮੈਂ ਇਹ ਦੱਸਾਂ ਤੁਹਾਨੂੰ ਕਿ ਉਹ ਇੱਕ ਸਰਕਾਰੀ ਉੱਚ ਅਧਿਕਾਰੀ ਵੀ ਨੇ। ਆਪਣੀ ਸਰਕਾਰੀ ਨੌਕਰੀ ਦੀ ਇਸ ਜ਼ਿੰਮੇਵਾਰੀ ਨੂੰ ਨਿਭਾਉਂਦੇ ਹੋਏ ਕਵਿਤਾ ਲਿਖਣਾ, ਕਵਿਤਾ ਕਹਿਣਾ, ਇਹ ਉਹਨਾਂ ਦਾ ਸ਼ੌਂਕ ਹੀ ਨਹੀਂ ਬਲਕਿ ਅੰਦਰਲਾ ਸੱਚ ਵੀ ਹੈ। ਪਿਆਰੇ ਦਰਸ਼ਕੋ, ਇਸ ਦੇ ਨਾਲ ਹੀ ਇੱਕ ਹੋਰ ਗੱਲ ਸਪਸ਼ਟ ਕਰ ਦੇਵਾਂ ਕਿ ਅਸੀਂ ਅੱਜ ਦੀ ਇਹ ਗੱਲਬਾਤ ਚੇਤਨ ਤੇ ਅਵਚੇਤਨ ਦੇ ਸੰਦਰਭ ਵਿੱਚ ਕਰਾਂਗੇ। ਦੋਵੇਂ ਮਨ ਆਪਸ ਦੇ ਵਿੱਚ ਕਿਸ ਤਰ੍ਹਾਂ ਦਾ ਰਿਸ਼ਤਾ ਰੱਖਦੇ ਨੇ ਤੇ ਅਵਚੇਤਨ ਤੋਂ ਚੇਤਨ ਵੱਲ ਦਾ ਜਿਹੜਾ ਸਫ਼ਰ ਹੈ, ਉਹ ਇੱਕ ਨੌਜਵਾਨ ਕਵੀ ਦੇ ਮਨ ਵਾਸਤੇ, ਉਸ ਦੇ ਵਿਚਾਰਾਂ ਨੂੰ ਪ੍ਰਗਟ ਕਰਨ ਵਾਸਤੇ ਕਿਸ ਤਰ੍ਹਾਂ ਦਾ ਪਲੇਟਫਾਰਮ ਤਿਆਰ ਕਰਦਾ ਹੈ, ਅੱਜ ਕੁਝ ਇਸੇ ਤਰ੍ਹਾਂ ਦੀ ਗੱਲ ਅਸੀਂ ਕਰਾਂਗੇ। ਮੈਂ ਤੁਹਾਡੀ ਮੁਲਾਕਾਤ ਕਰਵਾ ਰਿਹਾ ਸਰਦਾਰ ਹਰਪ੍ਰੀਤ ਸਿੰਘ ਹੋਣਾ ਨਾਲ, ਜੋ ਉੱਭਰਦੇ ਕਵੀ ਨੇ, ਤੇ ਆਓ ਇਹਨਾਂ ਦਾ ਸਵਾਗਤ ਕਰੀਏ। ਹਰਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ ਛੋਟੇ ਜਿਹੇ ਸਟੂਡੀਓ ਦੇ ਵਿੱਚ।
ਸਤਿ ਸ਼੍ਰੀ ਅਕਾਲ ਸਰ।
ਤੇ ਸਾਨੂੰ ਲੰਮੇ ਅਰਸੇ ਤੋਂ ਇਹ ਸਾਡੀ ਤਮੰਨਾ ਸੀ ਕਿ ਤੁਹਾਡੇ ਨਾਲ ਇੱਕ ਮੁਲਾਕਾਤ ਕੀਤੀ ਜਾਏ, ਜੋ ਫਿਰ ਅਸੀਂ ਆਪਣੇ ਦਰਸ਼ਕਾਂ ਤੱਕ ਸਾਂਝੀ ਕਰਾਂਗੇ, ਤੇ ਅੱਜ ਉਹ ਜਿਹੜੀ ਆਸ ਸੀਗੀ ਸਾਡੀ ਪੂਰੀ ਹੋਈ ਹੈ। ਤੁਹਾਡਾ ਧੰਨਵਾਦ ਵੀ ਹੈ ਤੇ ਤੁਹਾਡਾ ਸਵਾਗਤ ਵੀ ਹੈ।
ਅਜੀਤ ਬਾਈ ਜੀ, ਬਹੁਤ ਬਹੁਤ ਸ਼ੁਕਰੀਆ। ਚੰਗੇ ਇਨਸਾਨ ਤੇ ਚੰਗੇ ਕਵੀਆਂ ਨਾਲ ਅਸੀਂ ਮੈਨੂੰ ਬੈਠਣ ਦਾ ਮੌਕਾ ਮਿਲਿਆ ਤੇ ਨਾਲ ਹੀ ਤੁਸੀਂ ਮੈਨੂੰ ਇੱਕ ਇਹੋ ਜਿਹਾ ਪਲੇਟਫਾਰਮ ਦਿੱਤਾ ਜਿੱਥੇ ਮੈਂ ਦਰਸ਼ਕਾਂ ਨਾਲ, ਇੱਕ ਚੰਗੇ ਸਰੋਤਿਆਂ ਨਾਲ ਵੀ ਮਿਲੂੰਗਾ। ਸੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Welcome, ਬਹੁਤ ਸਾਨੂੰ ਮਾਣ ਹੈ ਤੁਹਾਡੇ ਤੇ। ਗੱਲ ਸ਼ੁਰੂ ਕਰਦੇ ਹਾਂ ਕਿ ਕਵਿਤਾ ਨੂੰ ਹਰਪ੍ਰੀਤ ਜੀ ਕੀ ਸਮਝਦੇ ਨੇ, ਕਵਿਤਾ ਕੀ ਹੁੰਦੀ ਹੈ, ਉਹਨਾਂ ਦੀ ਜਾਚੇ ਜੋ ਉਹ ਲਿਖਦੇ ਨੇ ਉਹ ਅਸਲ ਦੇ ਵਿੱਚ ਉਤਰਦਾ ਕਿੱਥੋਂ ਹੈ। ਹਰਪ੍ਰੀਤ ਜੀ, ਸਾਡੇ ਦਰਸ਼ਕਾਂ ਨਾਲ ਸਾਂਝਾ ਕਰੋਗੇ?
ਸਰ, ਕਵਿਤਾ ਮੇਰੇ ਅੰਦਰ ਕਦੋਂ ਤੋਂ ਹੈ? ਮੈਨੂੰ ਸ਼ੌਂਕ ਹੈ ਬਚਪਨ ਤੋਂ। ਪਹਿਲਾਂ ਅਸੀਂ ਛੋਟੇ ਹੁੰਦੇ ਛੋਟਾ ਛੋਟਾ ਪੜ੍ਹਦੇ ਹਾਂ, ਉਹ ਮਨ ਨੂੰ ਭਾਉਂਦਾ। ਉਦੋਂ ਮੇਰਾ ਖਿਆਲ ਹੈ ਆਪਾਂ ਨੂੰ ਨਹੀਂ ਪਤਾ ਹੁੰਦਾ ਵੀ ਅਸੀਂ ਕਵੀ ਹਾਂ ਜਾਂ ਕਵੀ ਨਹੀਂ ਹਾਂ, ਬਟ ਕੁਝ ਮਨ ਭਾਉਂਦਾ ਉਹਨੂੰ ਯਾਦ ਰੱਖ ਲੈਂਦੇ ਹਾਂ, ਕੁਝ ਮਨ ਭਾਉਂਦਾ ਭੁੱਲ ਜਾਂਦਾ।
ਬਿਲਕੁਲ ਬਿਲਕੁਲ ਠੀਕ ਹੈ।
ਜ਼ਿੰਦਗੀ ਦਾ ਕੋਈ ਸਫ਼ਰ ਆਉਂਦਾ, ਸਮਾਂ ਆਉਂਦਾ, ਆਪਾਂ ਕਈ ਵਾਰੀ ਦੋ ਚਾਰ ਲਾਈਨਾਂ ਲਿਖ ਲੈਂਦੇ ਹਾਂ। ਮੈਂ ਸੋਚਦਾ ਹਾਂ ਕਿ ਕਵੀ ਦੇ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਪੜਾਅ ਵੀ ਹੁੰਦਾ ਜਿਹੜਾ ਮੇਰੀ ਜ਼ਿੰਦਗੀ 'ਚ ਵੀ ਆਇਆ ਵੀ ਬਹੁਤ ਕੁਝ ਲਿਖਿਆ ਤੇ ਖੁਦ ਹੀ ਪੜ੍ਹਤਾ।
ਠੀਕ ਹੈ।
ਉਹਦਾ ਰੀਜ਼ਨ ਕੀ ਹੈ, ਉਹਦਾ ਕਾਰਨ ਕੀ ਹੈ, ਮੈਂ ਪ੍ਰੋਪਰਲੀ ਅੰਡਰਸਟੈਂਡ ਨਹੀਂ ਕਰ ਪਾਵਾਂਗਾ, ਪਰ ਉਸ ਸਟੇਜ ਮੈਂ ਹੰਢਾਈ, ਬਹੁਤ ਕੁਝ ਲਿਖਿਆ, ਚਾਹੇ ਉਹ ਮਨ ਨੂੰ ਨਹੀਂ ਜਚਿਆ, ਚਾਹੇ ਉਹ ਸਮੇਂ ਨੂੰ ਨਹੀਂ ਜਚਿਆ, ਬਟ ਕਿਸੇ ਕਾਰਨ ਕਰਕੇ ਉਹ ਖਤਮ ਹੋ ਗਿਆ। ਫਿਰ ਸਮ ਉਮਰ ਦਾ ਦੌਰ ਆਇਆ, ਸਮੇਂ ਦਾ ਦੌਰ ਆਇਆ, ਕੁਝ ਲਿਖਿਆ, ਸੰਭਾਲ ਲਿਆ। ਜਿੱਥੋਂ ਤੱਕ ਮੈਂ ਕੀ ਚੰਗਾ ਲੱਗਦਾ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਜਨਾਬ ਸ਼ਿਵ ਕੁਮਾਰ ਬਟਾਲਵੀ ਜੀ ਤੋਂ ਕਾਫੀ ਬਹੁਤ ਇੰਸਪਾਇਰਡ, ਜੋ ਉਹਨਾਂ ਦੀਆਂ ਰਚਨਾਵਾਂ। ਤੇ ਮੈਂ ਦਰਸ਼ਕਾਂ ਨੂੰ ਵੀ, ਸਰੋਤਿਆਂ ਨੂੰ ਵੀ ਇਹ ਦੱਸਾਂਗਾ, ਜਿਸ ਦਿਨ ਮੇਰੀ ਅਜੀਤ ਬਾਈ ਜੀ ਭਾਜੀ ਹੋਰਾਂ ਨਾਲ ਪਹਿਲੀ ਮੁਲਾਕਾਤ ਹੋਈ, ਅਸੀਂ ਇੱਕ ਸਰਕਾਰੀ ਦਫ਼ਤਰ 'ਚ ਮਿਲੇ ਤੇ ਉਸ ਦਿਨ ਗੱਲਾਂ ਗੱਲਾਂ 'ਚੋਂ ਨਿਕਲ ਕੇ ਆਇਆ ਕਿ ਮੈਂ ਵੀ ਲਿਖਦਾ। ਸੋ ਭਾਜੀ ਹੋਰਾਂ ਨੇ ਮੈਨੂੰ ਪੁੱਛਿਆ ਕਿ ਤੁਸੀਂ ਕੀ ਲਿਖਦੇ ਹੋ? ਸੋ ਜਦੋਂ ਦੋ ਸ਼ਾਇਰ ਜਾਂ ਦੋ ਲਿਖਣ ਵਾਲੇ ਇਕੱਠੇ ਹੁੰਦੇ ਨੇ ਤਾਂ ਉਹਨਾਂ ਦੀਆਂ ਗੱਲਾਂ ਆਪਣੀਆਂ ਹੁੰਦੀਆਂ। ਸੋ ਮੈਂ ਭਾਜੀ ਨੂੰ ਕਿਹਾ ਕਿ ਮੈਂ ਉਦਾਸੀ ਲਿਖਦਾ। ਸੋ ਐਵੇਂ ਸਾਡੀ ਪਹਿਲੀ ਮੀਟਿੰਗ ਹੋਈ। ਭਾਜੀ ਨੇ ਉਸ ਦਿਨ ਮੇਰੀਆਂ ਇੱਕ ਦੋ ਗੱਲਾਂ ਸੁਣੀਆਂ, ਆਸ ਰੱਖਦਾ ਚੰਗੀਆਂ ਲੱਗੀਆਂ ਹੋਣਗੀਆਂ ਤਾਂ ਮੈਂ ਇੱਥੇ ਬੈਠਾ।
ਨਹੀਂ, ਗਹਿਰੀਆਂ ਗਹਿਰੀ ਗਹਿਰੀ ਰਚਨਾ ਕਰਦੇ ਨੇ ਹਰਪ੍ਰੀਤ ਜੀ, ਔਰ ਬਹੁਤ ਹੀ ਸਾਰਥਕ ਤੇ ਬਹੁਤ ਹੀ ਭਾਵੁਕ ਜਿਹੜੀਆਂ ਲੀਹਾਂ ਨੇ ਉਹਦੇ ਤੇ ਤੁਰਨ ਵਾਲੇ ਇਹ ਕਵੀ ਨੇ, ਤੇ ਇਹਨਾਂ ਤੋਂ ਇਹਨਾਂ ਦੀ ਰਚਨਾ ਸੁਣ ਲੈਂਦੇ ਹਾਂ ਤੇ ਸਾਡੇ ਦਰਸ਼ਕ ਉਸ ਰਚਨਾ ਨੂੰ ਮਹਿਸੂਸ ਕਰਦੇ ਹੋਏ ਇਹਨਾਂ ਦੀ ਕਵਿਤਾ ਦੀ ਜਿਹੜੀ ਗਹਿਰਾਈ ਹੈ ਉਹਨੂੰ ਆਪੇ ਹੀ ਪਰਖ ਲੈਣਗੇ।
ਸੋ ਕਿਸੇ ਟਾਈਮ ਲਿਖਿਆ ਸੀ ਜੀ,
ਜੀ, ਇਰਸ਼ਾਦ।
ਮੈਂ ਦਰਦਾਂ ਦੇ ਸਿਰਨਾਵੇਂ ਲਿਖਦਾ ਹਾਂ,
ਵਾਹ, ਮੈਂ ਦਰਦਾਂ ਦੇ ਸਿਰਨਾਵੇਂ ਲਿਖਦਾ।
ਮੈਂ ਦਰਦਾਂ ਮੈਂ ਦਰਦਾਂ ਦੇ ਸਿਰਨਾਵੇਂ ਲਿਖਦਾ ਹਾਂ, ਮੈਂ ਆਪਣੇ ਪਰਛਾਵੇਂ ਲਿਖਦਾ ਹਾਂ।
ਓਹੋ, ਵਾਹ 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 ਵਾਹ।
ਮੈਂ ਦਰਦਾਂ ਦੇ ਸਿਰਨਾਵੇਂ ਲਿਖਦਾ ਹਾਂ, ਮੈਂ ਆਪਣੇ ਪਰਛਾਵੇਂ ਲਿਖਦਾ ਹਾਂ। ਲਿਖਦਾ ਹਾਂ ਉਹ ਤੜਪ ਜੋ ਮੈਂ ਸਹਿ ਨਹੀਂ ਪਾਉਂਦਾ।
ਲਿਖਦਾ ਹਾਂ ਉਹ ਤੜਪ ਜੋ ਮੈਂ ਸਹਿ ਨਹੀਂ ਪਾਉਂਦਾ।
ਦਰਦਾਂ ਦੇ ਹਰਫ ਲਿਖਦਾ ਹਾਂ, ਟਾਵੇਂ ਟਾਵੇਂ ਲਿਖਦਾ ਹਾਂ।
ਓ ਵਾਹ, ਦਰਦਾਂ ਦੇ ਹਰਫ ਲਿਖਦਾ ਹਾਂ, ਟਾਵੇਂ ਟਾਵੇਂ ਲਿਖਦਾ ਹਾਂ।
ਇੱਕ ਬੂਟਾ ਮੇਰੇ ਮਨ ਦਾ ਪਰਦੇਸੀ ਲੈ ਗਏ, ਇੱਕ ਬੂਟਾ ਮੇਰੇ ਮਨ ਦਾ ਪਰਦੇਸੀ ਲੈ ਗਏ, ਹੁਣ ਲਹੂ ਨਾਲ ਬੂਟਾ ਮਿੱਟੀ ਵਿੱਚ ਹਰ ਥਾਵੇਂ ਲਿਖਦਾ।
ਓ ਹੋ ਹੋ, ਹੁਣ ਲਹੂ ਨਾਲ ਬੂਟਾ ਮਿੱਟੀ ਵਿੱਚ ਮਿੱਟੀ ਵਿੱਚ ਹਰ ਥਾਵੇਂ ਲਿਖਦਾ ਹਾਂ।
ਹੁਣ ਲਹੂ ਨਾਲ ਬੂਟਾ ਮਿੱਟੀ ਵਿੱਚ ਹਰ ਥਾਵੇਂ ਲਿਖਦਾ ਹਾਂ।
ਵਾਹ ਵਾਹ।
ਮੇਰਾ ਦਿਲ ਸੁੱਕ ਗਿਆ ਜਿਸਮ ਵਿੱਚ, ਮੇਰਾ ਦਿਲ ਸੁੱਕ ਗਿਆ ਜਿਸਮ ਵਿੱਚ, ਖੌਰੇ ਧੜਕਣ ਕਿਵੇਂ ਚੱਲਦੀ ਹੈ।
ਦਿਲ ਸੁੱਕ ਗਿਆ ਜਿਸਮ ਵਿੱਚ।
ਮੇਰਾ ਦਿਲ ਸੁੱਕ ਗਿਆ ਜਿਸਮ ਵਿੱਚ, ਖੌਰੇ ਧੜਕਣ ਕਿਵੇਂ ਚੱਲਦੀ ਹੈ। ਮੈਂ ਆਪਣਾ ਨਾਮ ਲਿਖਦਾ ਹਾਂ ਤੇ ਹਰ ਵਾਰ ਆਪਣੇ ਨਾਮ ਨਾਲ ਮਰ ਜਾਵੇਂ ਲਿਖਦਾ ਹਾਂ।
ਓ ਹੋ ਹੋ, ਵਾਹ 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 ਵਾਹ।
ਮੈਂ ਇੰਨਾ ਦਰਦ ਕਮਾ ਲਵਾਂ ਕਿ ਪਲ ਵਿੱਚ ਮੁੱਕ ਜਾਵਾਂ। ਮੈਂ ਇੰਨਾ ਦਰਦ ਕਮਾ ਲਵਾਂ ਕਿ ਪਲ ਵਿੱਚ ਮੁੱਕ ਜਾਵਾਂ।
ਕਮਾ ਲਵਾਂ ਮੁੱਕ ਜਾਵਾਂ।
ਮੈਂ ਚੰਦਰਾ ਆਪਣੇ ਲੇਖਾਂ ਨੂੰ ਕਿੰਨੇ ਸੁਖਾਵੇਂ ਲਿਖਦਾ।
ਓ ਹੋ ਹੋ ਹੋ, ਵਾਹ ਵਾਹ। ਮੈਂ ਚੰਦਰਾ ਆਪਣੇ ਲੇਖਾਂ ਨੂੰ ਕਿੰਨੇ ਸੁਖਾਵੇਂ ਲਿਖਦਾ ਹਾਂ।
ਮੈਂ ਇੰਨਾ ਦਰਦ ਪਾ ਲਵਾਂ ਕਿ ਪਲ ਵਿੱਚ ਮੁੱਕ ਜਾਵਾਂ। ਮੈਂ ਚੰਦਰਾ ਆਪਣੇ ਲੇਖਾਂ ਨੂੰ ਕਿੰਨੇ ਸੁਖਾਵੇਂ ਲਿਖਦਾ।
ਸੁਖਾਵੇਂ ਲਿਖਦਾ ਹਾਂ। ਵਾਹ ਵਾਹ ਵਾਹ, ਬਹੁਤ ਅੱਛੇ, ਬਹੁਤ ਅੱਛੇ। ਵਾਕਈ ਇਹਨਾਂ ਨੂੰ ਜਿਹੜੀ ਰੰਗਤ ਚੜ੍ਹੀ ਹੈ ਉਹ ਬਟਾਲਵੀ ਸਾਹਿਬ ਦੀ ਹੀ ਹੈ। ਇਹ ਵੀ ਬਿਰਹਾਂ ਦੇ ਕਵੀ ਨੇ ਤੇ ਸ਼ਾਇਰੀ ਇਹਨਾਂ ਦੀ ਜਿਹੜੀ ਹੈ ਉਹ ਇੱਕ ਦਰਦ ਦਾ ਵਿਖਿਆਨ ਕਰਦੀ ਹੈ। ਹਰਪ੍ਰੀਤ ਜੀ, ਜੇ ਆਪਾਂ ਗੱਲ ਕਰੀਏ ਕਿ ਅਸਲ ਦੇ ਵਿੱਚ ਇਹ ਜਿਹੜਾ ਦਰਦ ਹੈ ਇਹ ਚੀਜ਼ ਕੀ ਹੈ,
ਭਾਜੀ, ਦਰਦ ਜੋ ਮੈਂ ਸਮਝਦਾ ਹਾਂ, ਦਰਦ ਦੇਖਣਾ ਕੀ ਹੈ? ਦਰਦ ਮੈਨੂੰ ਲੱਗਦਾ ਜੇ ਦੇਖਣਾ ਹੋਵੇ ਤਾਂ ਹਾਸੇ ਚੋਂ ਵੀ ਦਿਖ ਜਾਂਦਾ। ਦਰਦ ਦੇਖਣਾ ਹੋਵੇ ਤਾਂ ਕਿਸੇ ਇਨਸਾਨ ਤੁਰੇ ਜਾਂਦੇ ਚੋਂ ਦਿਖ ਜਾਂਦਾ। ਦਰਦ ਦੀ ਕੋਈ ਪਰਿਭਾਸ਼ਾ ਦੇ ਸਕਾਂ, ਡੈਫੀਨੇਸ਼ਨ ਦੇ ਸਕਾਂ, ਮੈਂ ਉਹਨਾਂ ਗਹਿਰਾ ਇਨਸਾਨ ਨਹੀਂ ਹਾਂ, ਬਟ ਮੈਨੂੰ ਦਰਦ ਲਿਖਣਾ ਚੰਗਾ ਲੱਗਦਾ।
ਦਰਦ ਨੂੰ ਮਹਿਸੂਸ ਕਿਸ ਤਰ੍ਹਾਂ ਕਰਦੇ ਹੋ?
ਦਰਦ ਮਹਿਸੂਸ ਕਰਨਾ ਮੈਂ ਕਿਸ ਤਰੀਕੇ ਨਾਲ ਬਿਆਨ ਕਰਾਂ, ਤੁਹਾਡੇ ਨਾਲ ਇੱਕ ਕਿੱਸਾ ਸ਼ੇਅਰ ਕਰਦਾ।
ਬਿਲਕੁਲ।
ਮੈਂ ਚਾਰ ਫੇਜ਼ ਰਹਿੰਦਾ ਸੀ। ਇੱਕ ਦਿਨ ਬਾਰਿਸ਼ ਹੋ ਰਹੀ ਸੀ। ਸਾਨੂੰ ਆਪਾਂ ਆਮ ਲੋਕ ਬਾਰਿਸ਼ ਹੁੰਦੀ ਆਪਾਂ ਕਹਿੰਦੇ ਹਾਂ ਪਰਮਾਤਮਾ ਨੇ ਰੰਗ ਲਾਤੇ, ਅੱਜ ਮੌਸਮ ਸਹੀ ਹੋ ਗਿਆ। ਮੈਂ ਬਾਰੀ ਦੇ ਵਿੱਚੋਂ ਖੜਾ ਆਪਦੀ ਅਗਲੀ ਸੜਕ ਤੇ ਦੇਖ ਰਿਹਾ, ਉੱਥੋਂ ਇੱਕ ਸਬਜ਼ੀ ਵੇਚਣ ਵਾਲਾ ਲੰਘ ਰਿਹਾ ਸੀ। ਪਤਾ ਨਹੀਂ ਕੀ ਹੋਇਆ, ਉਹ ਸਬਜ਼ੀ ਵੇਚਣ ਵਾਲੇ ਨੂੰ ਲੰਘਦਾ ਦੇਖ ਕੇ ਮੇਰੀਆਂ ਅੱਖਾਂ ਭਰ ਆਈਆਂ।
ਉਹਦਾ ਕਾਰਨ ਕੀ ਸੀ? ਵੀ ਮੈਂ ਅੰਦਰ ਬੈਠਾ ਮੌਜ 'ਚ ਕਹਿ ਰਿਹਾ ਵੀ ਬਹੁਤ ਸੋਹਣੇ ਰੰਗ ਲੱਗ ਗਏ, ਪਰ ਉਹ ਬੰਦਾ ਆਪਦੀ ਰੇਹੜੀ ਲੈ ਕੇ ਜਾ ਰਿਹਾ ਤੇ ਉਹ ਚੱਲਦਾ ਜਾ ਰਿਹਾ ਬਿਨਾਂ ਕਿਸੇ ਛਤਰੀ ਤੋਂ, ਬਿਨਾਂ ਕਿਸੇ।
ਵਾਹ ਵਾਹ ਵਾਹ
ਸੋ ਦਰਦ ਉਹ ਹੈ ਜਿੱਥੇ ਦਿਖ ਜਾਏ।
ਵਾਹ ਵਾਹ, ਬਹੁਤ ਗਹਿਰੀ ਗੱਲ ਕੀਤੀ ਹੈ ਹਰਪ੍ਰੀਤ ਜੀ ਨੇ ਕਿ ਦਰਦ ਨੂੰ ਪਰਿਭਾਸ਼ਿਤ ਕਰਨਾ ਬਹੁਤ ਸੌਖਾ ਨਹੀਂ, ਇਹ ਬਹੁਤ ਮੁਸ਼ਕਲ ਕਾਰਜ ਹੈ, ਕਿਉਂਕਿ ਇੱਕੋ ਸਮੇਂ ਜੇ ਇੱਕ ਸਥਿਤੀ ਕਿਸੇ ਵਿਅਕਤੀ ਲਈ ਖੁਸ਼ਨੁਮਾ ਹੋ ਸਕਦੀ ਹੈ ਤਾਂ ਉਹ ਦੂਸਰੇ ਵਿਅਕਤੀ ਲਈ ਅਥਾਹ ਪੀੜ ਵੀ ਹੋ ਸਕਦੀ ਹੈ। ਇਸ ਕਰਕੇ ਦਰਦ ਹਰ ਵਿਅਕਤੀ, ਹਰ ਪ੍ਰਸਥਿਤੀ, ਹਰ ਹਾਲਾਤ ਦੇ ਵਿੱਚ ਵਿਚਰਦਾ ਹੋਇਆ ਵੀ ਵੱਖਰਾ ਵੱਖਰਾ ਹੋਇਆ ਕਰਦਾ ਔਰ ਉਸ ਪੀੜ ਨੂੰ ਮਹਿਸੂਸ ਕਰਨਾ, ਧੁਰ ਅੰਦਰੋਂ ਮਹਿਸੂਸ ਕਰਨਾ ਕਵੀ ਮਨ ਦਾ ਹੀ ਕਾਰਜ ਹੈ। ਹਰ ਉਹ ਵਿਅਕਤੀ ਜਿਹੜਾ ਅਜਿਹਾ ਦਰਦ ਮਹਿਸੂਸ ਕਰਦਾ ਹੈ, ਅਸਲ ਦੇ ਵਿੱਚ ਕੁਦਰਤ ਵੱਲੋਂ ਕਵੀ ਹੀ ਘੜਿਆ ਗਿਆ ਹੁੰਦਾ ਹੈ। ਤੇ ਮੈਂ ਜੇ ਦਰਦ ਦੀ ਗੱਲ ਸਾਂਝੀ ਕਰਨੀ ਹੋਏ ਤਾਂ ਉਹਦੀ ਮੈਂ ਐਗਜ਼ਾਮਪਲ ਦਿਆਂਗਾ ਇੱਕ ਕੰਡੇ ਦੀ।
ਜੀ।
ਜਦੋਂ ਇੱਕ ਸੂਲ ਛੋਟੀ ਜਿਹੀ ਤੁਹਾਡੇ ਹੱਥ ਵਿੱਚ ਚੁੱਭ ਜਾਇਆ ਕਰਦੀ ਹੈ ਤਾਂ ਉਹ ਸੂਲ ਇੱਕ ਕਿਸਮ ਦਾ ਦਰਦ ਤੁਹਾਡੇ ਸਰੀਰ 'ਚ ਪੈਦਾ ਕਰਦੀ ਹੈ।
ਜੀ।
ਤੁਸੀਂ ਉਸ ਨੂੰ ਕੱਢਣ ਵਾਸਤੇ ਆਪਣੇ ਆਪ ਨੂੰ ਹੋਰ ਦਰਦ ਦਿੰਦੇ ਆ। ਉਸ ਵੇਲੇ ਸੂਈ ਦੇ ਨਾਲ ਆਪਣਾ ਉਹ ਉਸ ਸੂਲ ਦਾ ਆਲਾ ਦੁਆਲਾ ਹੋਰ ਛਿੱਲਦੇ ਆ।
ਸੂਈ ਦੇ ਛਿੱਲ
ਪਰ ਕਮਾਲ ਦੀ ਚੀਜ਼ ਇਹ ਹੈ ਕਿ ਜਦੋਂ ਉਹ ਸੂਲ ਤੁਹਾਡੇ ਹੱਥ ਦੇ ਵਿੱਚੋਂ ਨਿਕਲ ਜਾਂਦੀ ਹੈ, ਉਹ ਦਰਦ ਮੁੱਕ ਜਾਂਦਾ ਹੈ, ਤੁਹਾਨੂੰ ਅਫਸੋਸ ਹੁੰਦਾ ਹੈ ਕਿ ਹੈ ਇਹ ਦਰਦ ਵੀ ਪਿਆਰਾ ਸੀਗਾ, ਇਹ ਇੰਨੀ ਛੇਤੀ ਮੁੱਕ ਗਿਆ, ਇਹ ਸੂਲ ਨਿਕਲ ਗਈ।
ਮੁੱਕ ਗਿਆ, ਸੋਲ
ਦਰਦ ਨੂੰ ਪਰਿਭਾਸ਼ਿਤ ਵੱਖਰੇ ਵੱਖਰੇ ਤਰੀਕੇ ਨਾਲ ਹਰ ਵਿਅਕਤੀ ਕਰ ਸਕਦਾ।
ਅਲੱਗ ਅਲੱਗ। ਜੀ।
ਤੁਸੀਂ ਪਰਿਭਾਸ਼ਾ ਦਿੱਤੀ ਹੈ ਕਿ ਮੈਂ ਖੁਸ਼ੀ ਦੇ ਵਿੱਚ ਬੈਠਾ, ਪਰ ਉਹੀ ਮਾਹੌਲ ਇੱਕ ਵਿਅਕਤੀ ਵਾਸਤੇ ਔਖਾ ਹੈ, ਪੀੜ ਭਰਿਆ, ਤਾਂ ਮੈਂ ਉਸ ਵੇਲੇ ਦਰਦ ਦੀ ਅਵਸਥਾ ਦੇ ਵਿੱਚ ਆ ਗਿਆ।
ਦਰਦ
ਇਹ ਤੁਹਾਡਾ ਕਵੀ ਮਨ, ਕੋਮਲ ਮਨ ਹੈ ਜਿਨੇ ਇਹ ਚੀਜ਼ ਉਸ ਵੇਲੇ ਮਹਿਸੂਸ ਕੀਤੀ। ਤੇ ਦਰਦ ਨਾਲ ਸੰਬੰਧਿਤ ਹੀ ਤੁਹਾਡੀ ਕੋਈ ਰਚਨਾ ਜੇ ਹੋਈ ਹੋਰ ਦਰਦ?
ਜੀ
ਅੱਜ ਅਸੀਂ ਪੀੜਾਂ ਦਾ ਪਰਾਗਾ ਜਿਹੜਾ ਹੈ ਉਹ ਭੁੰਨਣ ਦੀ ਕੋਸ਼ਿਸ਼ ਕਰਾਂਗੇ।
ਦਰਦ ਪਾ ਕੇ ਕਿੰਨਾ ਆਰਾਮ ਮਿਲਿਆ ਹੈ, ਦਰਦ ਪਾ ਕੇ ਕਿੰਨਾ ਆਰਾਮ ਮਿਲਿਆ ਹੈ, ਮੁਰਝਾ ਕੇ ਕਿੰਨਾ ਆਰਾਮ ਮਿਲਿਆ ਹੈ।
ਵਾਹ।
ਨਾ ਸਵਾਦ ਆਉਂਦਾ ਮੈਨੂੰ ਹਾਸੇ ਅਤੇ ਸ਼ਹਿਦ ਦਾ, ਨਾ ਸਵਾਦ ਆਉਂਦਾ ਮੈਨੂੰ ਹਾਸੇ ਤੇ ਸ਼ਹਿਦ ਦਾ, ਜ਼ਹਿਰ ਖਾ ਕੇ ਕਿੰਨਾ ਆਰਾਮ ਮਿਲਿਆ।
ਓ ਵਾਹ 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 ਵਾਹ।
ਉਹ ਸੂਰਜ ਸੀ ਜੋ ਖੁਦ ਜਲਿਆ ਤੇ ਦੁਨੀਆ ਜਲਾ ਗਿਆ, ਉਹ ਸੂਰਜ ਸੀ ਖੁਦ ਜਲਿਆ ਤੇ ਦੁਨੀਆ ਜਲਾ ਗਿਆ।
ਸੀ ਜੋ ਖੁਦ ਜਲਿਆ ਤੇ ਦੁਨੀਆ ਜਲਾ ਗਿਆ।
ਮੈਂ ਸਾਰੀ ਰਾਤ ਤੜਪਿਆ ਰਾਤਾਂ ਵਿੱਚ, ਸੁੰਨੇ ਚੰਨ ਨੂੰ ਹੱਥ ਪਾ ਕੇ ਕਿੰਨਾ ਆਰਾਮ ਮਿਲਿਆ।
ਆਹੋ ਵਾਹ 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 ਵਾਹ।
ਇਨਸਾਨਾਂ ਨੂੰ ਨਾ ਪਾਈ ਮੈਂ ਕਦੇ ਬਾਤ ਕੋਈ, ਇਨਸਾਨਾਂ ਨੂੰ ਨਾ ਪਾਈ ਮੈਂ ਕਦੇ ਬਾਤ ਕੋਈ, ਪੱਥਰਾਂ ਨੂੰ ਦਰਦ ਸੁਣਾ ਕੇ ਕਿੰਨਾ ਆਰਾਮ ਮਿਲਿਆ।
ਆਰਾਮ ਮਿਲਿਆ ਹੈ। ਵਾਹ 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 ਵਾਹ।
ਇੱਕ ਐਬ ਹੈ ਮੇਰੇ ਵਿੱਚ ਕਿ ਮੇਰੀ ਅੱਖ ਨਹੀਂ ਵਹਿੰਦੀ, ਇੱਕ ਐਬ ਹੈ ਮੇਰੇ ਵਿੱਚ ਕਿ ਮੇਰੀ ਅੱਖ ਨਹੀਂ ਵਹਿੰਦੀ, ਹਰਫਾਂ ਨੂੰ ਨੀ ਨੀਰ ਬਣਾ ਕੇ ਕਿੰਨਾ ਆਰਾਮ
ਮੇਰੇ ਵਿੱਚ ਕਿ ਮੇਰੀ ਅੱਖ ਨਹੀਂ ਵਹਿੰਦੀ, ਕਿੰਨਾ ਆਰਾਮ ਮਿਲਿਆ। ਹਰਫਾਂ ਨੂੰ ਨੀਰ ਬਣਾ ਕੇ ਕਿੰਨਾ ਆਰਾਮ ਮਿਲਿਆ ਹੈ।
ਕਿੰਨਾ ਆਰਾਮ ਮਿਲਿਆ ਹੈ। ਮੇਰਾ ਦੁੱਖੜਾ ਇਹ ਹੈ ਕਿ ਮੇਰੀ ਨਬਜ਼ ਚੱਲਦੀ ਹੈ, ਮੇਰਾ ਦੁੱਖੜਾ ਇਹ ਹੈ ਕਿ ਮੇਰੀ ਨਬਜ਼ ਚੱਲਦੀ ਹੈ, ਕੁਝ ਪਲ ਸਾਹ ਥਮਾ ਕੇ ਕਿੰਨਾ ਆਰਾਮ ਮਿਲਿਆ।
ਚੱਲਦੀ ਹੈ, ਕਿੰਨਾ ਆਰਾਮ ਮਿਲਿਆ।
ਮੇਰਾ ਦੁੱਖੜਾ ਇਹ ਹੈ ਕਿ ਮੇਰੀ ਨਬਜ਼ ਚੱਲਦੀ ਹੈ, ਕੁਝ ਕੁਝ ਪਲ ਸਾਹ ਥਮਾ ਕੇ ਕਿੰਨਾ ਆਰਾਮ ਮਿਲਿਆ।
ਮੇਰੀ ਨਬਜ਼ ਚੱਲਦੀ, ਕੁਝ ਪਲ ਆਰਾਮ ਮਿਲਿਆ। ਬਹੁਤ ਅੱਛੇ, ਬਹੁਤ ਅੱਛੇ, ਬਹੁਤ ਅੱਛੇ, ਬਹੁਤ ਅੱਛੇ। ਬਹੁਤ ਕਮਾਲ ਦੀ ਸ਼ਾਇਰੀ, ਗਹਿਰੀ ਪੀੜ ਦਾ ਇੱਕ ਅਹਿਸਾਸ। ਤੇ ਇਸ ਸਿਲਸਿਲੇ ਨੂੰ ਅੱਗੇ ਤੋਰਦੇ ਹੋਏ ਹਰਪ੍ਰੀਤ ਜੀ ਦੇ ਨਾਲ ਅਸੀਂ ਹੁਣ ਕੁਝ ਅਜਿਹੀਆਂ ਗੱਲਾਂ ਸਾਂਝੀਆਂ ਕਰਾਂਗੇ ਜੋ ਸਾਡੇ ਦਰਸ਼ਕਾਂ ਨੂੰ ਇੱਕ ਨਵੀਂ ਸੋਚ ਤੇ ਇੱਕ ਵੱਖਰਾ ਅਨੁਭਵ ਦੇਵੇਗੀ। ਅਸੀਂ ਹਰਪ੍ਰੀਤ ਜੀ ਗੱਲ ਕਰਾਂਗੇ ਤੁਹਾਡੀ ਕਵਿਤਾ ਦੇ ਵਿੱਚ ਚੇਤਨ ਤੇ ਅਵਚੇਤਨ ਦੀ।
ਜੀ।
ਬੜਾ ਸਪਸ਼ਟ ਹੈ ਕਿ ਜੋ ਚੇਤਨ ਮਨ ਹੈ ਉਹ ਬਹੁਤ ਵਾਰੀ ਅਵਚੇਤਨ ਨੂੰ ਜਾਣਦਾ ਨਹੀਂ, ਤੇ ਜੋ ਅਵਚੇਤਨ ਹੈ ਉਹ ਚੇਤਨ ਦੀ ਪਕੜ ਦੇ ਵਿੱਚ ਹਮੇਸ਼ਾ ਹੀ ਰਹਿੰਦਾ ਹੈ।
ਜੀ ਜੀ।
ਹੁਣ ਇਹ ਜੋ ਗੁੰਝਲਦਾਰ ਰਿਸ਼ਤਾ ਹੈ ਚੇਤਨ ਔਰ ਅਵਚੇਤਨ ਦਾ, ਤੁਸੀਂ ਆਪਣੀ ਕਵਿਤਾ ਨੂੰ ਅੱਗੇ ਰੱਖ ਕੇ
ਜੀ
ਕੀ ਇਹ ਸਪਸ਼ਟ ਕਰੋਗੇ ਕਿ ਜਿਹੜੀਆਂ ਗੱਲਾਂ ਕਿਤੇ ਅਵਚੇਤਨ ਮਨ ਦੇ ਵਿੱਚ ਤੁਹਾਡੇ ਪੁਰਾਣੀਆਂ ਪਈਆਂ ਹੋਣਗੀਆਂ, ਸ਼ਾਇਦ ਉਹੀ ਪੀੜ ਬਣ ਕੇ ਚੇਤਨ ਮਨ ਨੂੰ ਝੰਜੋੜਦੀਆਂ ਨੇ ਤੇ ਕਵਿਤਾ ਦੇ ਰੂਪ ਵਿੱਚ ਤੁਸੀਂ ਉਹਨੂੰ ਪੇਸ਼ ਕਰਦੇ ਹੋ, ਉਹਦੀ ਪੇਸ਼ਕਾਰੀ ਕਵਿਤਾ ਦੇ ਰੂਪ ਵਿੱਚ ਹੁੰਦੀ ਹੈ।
ਭਾਜੀ, ਅਵਚੇਤਨ ਮਨ ਤੇ ਚੇਤਨ ਮਨ ਬਾਰੇ ਜਿੰਨਾ ਕੁ ਮੈਂ ਬੋਲ ਸਕਦਾ, ਜਿੰਨੀ ਕੁ ਮੇਰੀ ਸਮਝ ਆ, ਮੈਂ ਦੇਖਦਾ ਹਰ ਇੱਕ ਇਨਸਾਨ ਨੂੰ ਪਰਮਾਤਮਾ ਨੇ ਇੱਕ ਵੱਖਰਾ ਗੁਣ ਦਿੱਤਾ, ਇੱਕ ਵੱਖਰਾ ਰੰਗ ਦਿੱਤਾ। ਜੇ ਮੈਨੂੰ ਲੱਗਦਾ ਹੈ ਕਿ ਮੈਂ ਮੇਰੀ ਸ਼ਾਇਰੀ ਵਿੱਚ ਉਦਾਸੀ ਲਿਖਦਾ ਤਾਂ ਉਹ ਮੇਰਾ ਰੰਗ ਹੈ। ਸੋ ਮੇਰਾ ਖਿਆਲ ਇਹ ਹੈ ਕਿ ਜੇ ਮੈਂ ਉਦਾਸੀ ਲਿਖਦਾ, ਮੈਨੂੰ ਜਿਵੇਂ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਕਿ ਮੈਨੂੰ ਕਿਸੇ ਦੀ ਪੀੜ ਵੀ ਮਹਿਸੂਸ ਹੁੰਦੀ ਹੈ, ਪਰ ਜੇ ਮੈਂ ਦੂਜੇ ਪਾਸੇ ਇੱਕ ਹੋਰ ਨਜ਼ਰੀਏ ਤੋਂ ਦੇਖਾਂ ਕਿ ਮੇਰੇ ਕੋਲੇ ਪਰਮਾਤਮਾ ਨੇ ਇੱਕ ਅੱਛੀ ਜ਼ਿੰਦਗੀ ਦਿੱਤੀ ਹੈ, ਅੱਛਾ ਰੁਤਬਾ ਦਿੱਤਾ ਹੈ, ਅੱਛੀ ਇੱਜ਼ਤ ਦਿੱਤੀ ਹੈ, ਕਿਤੇ ਨਾ ਕਿਤੇ ਮੈਂ ਇਹ ਨਹੀਂ ਕਹਾਂਗਾ ਕਿ ਮੇਰੇ ਪਿਛਲੇ ਸਮੇਂ 'ਚ ਜਾਂ ਮੇਰੇ ਅਵਚੇਤਨ ਮਨ 'ਚ ਕੋਈ ਡੂੰਘੀ ਸੱਟ ਹੈ, ਪਰ ਮੈਂ ਇਹ ਜ਼ਰੂਰ ਕਹਾਂਗਾ ਕਿ ਪੀੜ ਨੂੰ ਸਮਝਣਾ, ਮੈਂ ਇੱਕ ਮੇਰਾ ਛੋਟੀ ਉਮਰ ਤੋਂ ਮੇਰਾ ਕਹਿਣ ਦਾ ਇੱਕ ਅੰਦਾਜ਼ ਹੁੰਦਾ, ਆਪਣਾ ਇੱਕ ਇਰਾਦਾ ਹੁੰਦਾ, ਜਿਵੇਂ ਮੈਂ ਆਮ ਕਹਿਣਾ ਹੁੰਦਾ ਕਿ ਮੈਂ ਦਰਦ ਨੂੰ ਛੇਤੀ ਸਮਝ ਲੈਂਦਾ ਜਾਂ ਅੱਖ ਪੜ੍ਹ ਲੈਂਦੇ। ਕਈ ਵਾਰੀ ਆਪਾਂ ਦੋ ਬੰਦੇ, ਚਾਰ ਬੰਦੇ ਬੈਠੇ ਹੁੰਦੇ ਆ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਭਾਈ ਸਾਹਮਣੇ ਵਾਲੇ ਦੇ ਮਨ 'ਚ ਇਸ ਟਾਈਮ ਕੋਈ ਵਿਅਥਾ ਕੋਈ ਹੋਰ ਹੈ।
ਮਨ 'ਚ ਕੀ ਚੱਲ ਰਿਹਾ, ਠੀਕ ਹੈ।
ਸੋ ਮੇਰਾ ਅਵਚੇਤਨ ਮਨ ਉੱਥੇ ਹੈ। ਮੈਂ ਇਹ ਕਹਿ ਸਕਦਾ ਕਿ ਮੇਰਾ ਅਵਚੇਤਨ ਮਨ ਉੱਥੇ ਹੈ ਕਿ ਮੈਨੂੰ ਕੋਈ ਚੀਜ਼ ਬੁਰੀ ਲੱਗੀ ਤਾਂ ਉਹ ਅੰਦਰੋਂ ਮਨ ਨੂੰ ਸੱਟ ਵੱਜੀ। ਇੱਕ ਸਾਦੇ ਬੰਦੇ ਦਾ ਇੱਕ ਗੁਣ ਵੀ ਹੈ ਤੇ ਇੱਕ ਔਗਣ ਵੀ ਹੈ ਕਿ ਜੋ ਉਹਨੂੰ ਦੁਨੀਆ ਦੇ ਵਿੱਚ ਚੰਗਾ ਮਿਲਦਾ ਜਾਂ ਮਾੜਾ ਮਿਲਦਾ, ਜਿਹੜਾ ਚੰਗਾ ਮਿਲਦਾ ਉਹ ਵੰਡ ਲੈਂਦਾ, ਜਿਹੜਾ ਮਾੜਾ ਮਿਲਦਾ ਉਹ ਇੱਥੇ ਰੱਖ ਲੈਂਦਾ ਦਿਲ 'ਚ। ਅੱਜ ਕਿਸੇ ਨੇ ਮੈਨੂੰ ਕੋਈ ਚੀਜ਼ ਗਲਤ ਕਹਿਤੀ ਤਾਂ ਮੈਨੂੰ ਉਸ ਗੱਲ ਦਾ ਬੁਰਾ ਲੱਗਿਆ ਹੋਵੇ, ਪਰ ਇੱਕ ਸਾਦਾ ਬੰਦਾ ਉਸ ਚੀਜ਼ ਨੂੰ ਬੜੀ ਵਾਰ ਪਲਟ ਕੇ ਨਹੀਂ ਕਹਿੰਦਾ। ਉਹ ਜੇ ਕਿਸੇ ਦੀ ਕੋਈ ਗੱਲ ਬੁਰੀ ਲੱਗੀ ਹੈ, ਉਹ ਚਾਹੇ ਇੱਕ ਦਿਨ ਲਈ, ਦੋ ਦਿਨ ਲਈ, ਡਿਪੈਂਡ ਕਰਦਾ ਹੈ ਕਿ ਗੱਲ ਕਿੱਡੀ ਕੁ ਡੂੰਘੀ ਹੈ।
ਹੂੰ ਹੂੰ ਉਹ ਆਪ ਉਦਾਸ ਹੋ ਲਏਗਾ, ਅੰਦਰ ਰੱਖ ਲਏਗਾ, ਉਹਨੂੰ ਜਜ਼ਬ ਕਰ ਲਏਗਾ ਉਸ ਠੀਕ ਹੈ,
ਆਪ ਉਦਾਸ ਹੋ ਲੇਗਾ, ਆਪ ਤੰਗ ਹੋ ਲੇਗਾ ਤੇ ਜਜ਼ਬ ਕਰ। ਸੋ ਅਵਚੇਤਨ ਮਨ ਮੈਨੂੰ ਲੱਗਦਾ ਚੱਲਦਾ ਰਹਿੰਦਾ। ਮੇਰੀ ਜਦੋਂ ਮੈਂ ਕੋਈ ਕਵਿਤਾ ਲਿਖਦਾ ਹਾਂ ਤੇ ਜ਼ਿਆਦਾਤਰ ਇਹ ਹੁੰਦਾ ਹੈ ਕਿ ਗੱਲਾਂ ਗੱਲਾਂ 'ਚੋਂ ਕੋਈ ਗੱਲ ਨਿਕਲ ਆਉਂਦੀ ਹੈ। ਸੋ ਉਹ ਇੱਕ ਗੱਲ ਇੱਕ ਨਵਾਂ ਫੁਰਨਾ, ਇੱਕ ਨਵੀਂ ਕਵਿਤਾ ਦੇ ਜਾਂਦੀ। ਉਹ ਜੁੜਦੀ ਜੁੜਦੀ ਦੋ ਸਤਰਾਂ, ਚਾਰ ਸਤਰਾਂ, ਦਸ ਸਤਰਾਂ ਬਣ ਜਾਂਦੀ।
ਬਹੁਤ ਅੱਛਾ।
ਇਹ ਚੀਜ਼ ਹੈ।
ਅ ਜਿਹੜੀ ਗੱਲ ਹਰਪ੍ਰੀਤ ਜੀ ਦੇ ਨਾਲ ਇਸ ਵਾਰਤਾ ਦੇ ਵਿੱਚੋਂ ਉੱਭਰ ਕੇ ਸਾਹਮਣੇ ਆਈ ਹੈ, ਚੇਤਨ ਅਵਚੇਤਨ ਦੀ ਪੀੜ ਦੀ ਜਾਂ ਉਸ ਪੀੜਾਂ ਦੇ ਪਰਾਗੇ ਦੀ, ਉਹਨੂੰ ਜੇ ਹੋਰ ਸਪਸ਼ਟ ਕਰਨਾ ਹੋਏ ਤਾਂ ਮੈਂ ਸਿਰਫ ਇਹ ਕਹਾਂਗਾ ਕਿ ਕਿੱਸੇ ਸਿਰਫ ਲੈਲਾ ਮਜਨੂ, ਸ਼ੀਰੀਂ ਫਰਹਾਦ, ਸੋਹਣੀ ਮਹੀਵਾਲ ਜਾਂ ਹੋਰ ਇਹ ਹੀ ਨਹੀਂ ਹੁੰਦੇ। ਪੀੜ ਸਿਰਫ ਇਸ਼ਕ ਦੇ ਵਿੱਚ ਮਾਰ ਖਾਧੇ ਵਿਅਕਤੀ ਦੀ ਹੀ ਨਹੀਂ ਹੁੰਦੀ, ਬਲਕਿ ਪੀੜ ਉਹ ਅਹਿਸਾਸ ਹੈ ਜੋ ਇੱਕ ਮਨੁੱਖ ਨੂੰ ਦੂਸਰੇ ਮਨੁੱਖ ਨਾਲ ਬਿਨਾਂ ਜੈਂਡਰ ਦੇ, ਬਿਨਾਂ ਉਮਰਾਂ ਦੇ, ਬਿਨਾਂ ਮਾਇਆ ਦੇ ਘੱਟ ਜਾਂ ਵੱਧ ਹੋਣ ਦੇ ਜੋੜਦੀ ਹੈ। ਇਹ ਉਹ ਅਹਿਸਾਸ ਹੈ ਜੋ ਇੱਕ ਵਿਅਕਤੀ ਦੇ ਅੰਦਰ ਪੈਦਾ ਹੁੰਦਾ ਹੈ ਦੂਸਰੇ ਵਿਅਕਤੀ ਨੂੰ ਮੁਸ਼ਕਲ ਵਿੱਚ ਵੇਖ ਕੇ। ਐਵੇਂ ਹੀ ਨਹੀਂ ਕਿਹਾ ਕਰਦੇ ਕਿ ਪਿਆਰ ਜੋ ਹੈ ਉਹ ਇਸ ਦੁਨੀਆ ਦਾ ਆਧਾਰ ਹੈ। ਵਾਕਈ ਜੇ ਪਿਆਰ ਮਰ ਜਾਏ, ਲਗਾਓ ਮਰ ਜਾਏ, ਇਨਸਾਨੀਅਤ ਦੇ ਨਾਲ ਨਾਤਾ ਹੀ ਮਰ ਜਾਏਗਾ। ਜੇ ਅੱਜ ਇਨਸਾਨੀਅਤ ਜਿਉਂਦੀ ਹੈ ਤਾਂ ਉਹ ਇਸੇ ਪੀੜ ਦੇ ਅਹਿਸਾਸ ਕਰਕੇ ਜ਼ਿੰਦਾ ਹੈ। ਇਸ਼ਕੀਆ ਕਿੱਸੇ ਬਹੁਤ ਹੋ ਗਏ, ਹੁਣ ਰੁੱਤ ਵਿਅਕਤੀ ਦੇ ਵਿਅਕਤੀ ਨਾਲ ਲਗਾਓ ਕਰਨ ਦੀ, ਉਸ ਨੂੰ ਉਸ ਦੇ ਸੱਚ ਨਾਲ ਸਮਝਣ ਦੀ, ਉਸ ਦੀ ਕਦਰ ਕਰਨ ਦੀ ਹੈ। ਹਰਪ੍ਰੀਤ ਜੀ ਨਾਲ ਜੋ ਅਸੀਂ ਗੱਲਬਾਤ ਚੇਤਨ ਅਵਚੇਤਨ ਮਨ ਨੂੰ ਲੈ ਕੇ ਕੀਤੀ ਹੈ, ਉਹ ਇਹੋ ਹੀ ਦਰਸਾਉਂਦੀ ਹੈ।
ਭਾਜੀ, ਇੱਕ ਤੁਸੀਂ ਹੁਣ ਗੱਲ ਕੀਤੀ ਕਿ ਪਿਆਰ ਸਿਰਫ ਲੈਲਾ ਮਜਨੂ, ਹੀਰ ਰਾਂਝਾ ਆਦਿ ਕਿੱਸਿਆਂ ਦੇ ਜਾਂ ਦਰਦ ਸਿਰਫ ਇਹਨਾਂ ਕਿੱਸਿਆਂ 'ਚ ਨਹੀਂ ਹੈ।
ਹਰਪ੍ਰੀਤ ਜੀ।
ਸੋ ਤੁਹਾਡੀ ਗੱਲ ਸੁਣਦੇ ਸੁਣਦੇ ਮੈਨੂੰ ਇੱਕ ਦੋ ਲਾਈਨਾਂ ਯਾਦ ਆਈਆਂ, ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ, ਜਿਹੜੀਆਂ ਦਰਦ ਨੂੰ ਹੀਰ ਰਾਂਝੇ, ਲੈਲਾ ਮਜਨੂ ਤੋਂ ਹਟ ਕੇ ਬਿਆਨ ਕਰਦੀਆਂ।
ਜੀ।
ਰਾਵਾਂ ਅਧੂਰੀਆਂ ਰਹਿ ਗਈਆਂ ਨੇ, ਰਾਵਾਂ ਅਧੂਰੀਆਂ ਰਹਿ ਗਈਆਂ ਨੇ, ਸੁੱਕ ਗਏ ਨੇ ਪੱਤੇ ਟਾਹਣੀਆਂ ਤੋਂ, ਛਾਵਾਂ ਅਧੂਰੀਆਂ ਰਹਿ ਗਈਆਂ।
ਰਾਵਾਂ ਛਾਵਾਂ ਅਧੂਰੀਆਂ ਰਹਿ ਗਈਆਂ।
ਰਾਵਾਂ ਅਧੂਰੀਆਂ ਰਹਿ ਗਈਆਂ ਨੇ, ਸੁੱਕ ਗਏ ਨੇ ਪੱਤੇ ਟਾਹਣੀਆਂ ਤੋਂ, ਛਾਵਾਂ ਅਧੂਰੀਆਂ ਰਹਿ ਗਈਆਂ ਨੇ। ਬੜੇ ਚਾਅ ਅਤੇ ਪਿਆਰ ਨਾਲ ਮਿਲਦਾ ਸੀ ਉਹ ਮੈਨੂੰ, ਬੜੇ ਪਿਆਰ ਤੇ ਚਾਅ ਨਾਲ ਮਿਲਦਾ ਸੀ ਉਹ ਮੈਨੂੰ, ਇਹ ਕੈਸੀ ਰੰਗਤ ਆਈ, ਨਿਗਾਹਾਂ ਅਧੂਰੀਆਂ ਰਹਿ ਗਈਆਂ ਨੇ।
ਵਾਹ ਵਾਹ ਵਾਹ।
ਮੁਹੱਬਤਾਂ ਪੂਰੀਆਂ ਕਰਨ ਨਿਕਲੇ ਨੇ ਬਚਪਨ, ਮੁਹੱਬਤਾਂ ਪੂਰੀਆਂ ਕਰਨ ਨਿਕਲੇ ਨੇ ਬਚਪਨ, ਤੇ ਪਿੱਛੇ ਘਰਾਂ ਵਿੱਚ ਮਾਵਾਂ ਅਧੂਰੀਆਂ ਰਹਿ ਗਈਆਂ।
ਓਹ ਵਾਹ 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 ਵਾਹ, ਬਹੁਤ ਅੱਛੇ, ਬਹੁਤ ਅੱਛੇ, ਬਹੁਤ ਅੱਛੇ।
ਮੈਂ ਕੌਲ ਲਿਆ, ਮੈਂ ਕੌਲ ਲਿਆ ਨਾ ਹੱਸਣ ਦਾ ਤੇ ਝੂਠੀ ਮੁਸਕਾਨ ਦਾ।
ਹੂੰ ਮੈਂ ਕੌਲ ਲਿਆ ਨਾ ਹੱਸਣ ਦਾ ਤੇ ਝੂਠੀ ਮੁਸਕਾਨ ਦਾ।
ਨਾ ਹੱਸਣ ਦਾ ਤੇ ਝੂਠੀ ਮੁਸਕਾਨ ਦਾ, ਹੁਣ ਮੇਰਾ ਇੱਕੋ ਸ਼ਦੀਦੀ ਇਸ਼ਕ ਬਹੁਤ ਤੜਪਣ ਦਾ ਤੇ ਮਰ ਜਾਣ ਦਾ।
ਵਾਹ ਵਾਹ ਵਾਹ।
ਮੈਂ ਕੌਲ ਲਿਆ ਨਾ ਹੱਸਣ ਦਾ ਤੇ ਝੂਠੀ ਮੁਸਕਾਨ ਦਾ, ਹੁਣ ਮੇਰਾ ਇੱਕੋ ਸ਼ਦੀਦੀ ਇਸ਼ਕ ਬਹੁਤ ਤੜਪਣ ਦਾ ਤੇ ਮਰ ਜਾਣ ਦਾ।
ਵਾਹ ਵਾਹ।
ਮੈਂ ਐਸੇ ਲੇਖ ਮੰਗੇ ਨੇ ਜੋ ਕਈ ਜਨਮ ਨਹੀਂ ਮਿਟਣੇ, ਮੈਂ ਐਸੇ ਲੇਖ ਮੰਗੇ ਨੇ ਜੋ ਕਈ ਜਨਮ ਨਹੀਂ ਮਿਟਣੇ, ਸਿਖਰ ਦੁਪਹਿਰੇ ਭਟਕਣ ਦਾ ਤੇ ਠਰ ਜਾਣ ਦਾ।
ਵਾਹ ਵਾਹ। ਸਿਖਰ ਦੁਪਹਿਰੇ ਭਟਕਣ ਦਾ ਤੇ ਠਰ ਜਾਣ
ਭਟਕਣ ਦਾ ਤੇ ਠਰ ਜਾਣ ਦਾ। ਹਰ ਦਰਦ ਮੇਰੇ ਵਿੱਚੋਂ ਦੀ ਹੋ ਕੇ ਨਿਕਲੇ, ਹਰ ਦਰਦ ਮੇਰੇ ਵਿੱਚੋਂ ਦੀ ਹੋ ਕੇ ਨਿਕਲੇ ਤੇ ਕਿਸੇ ਸਾਥੀ ਨੂੰ ਸੂਹ ਨਾ ਹੋਵੇ। ਹਰ ਦਰਦ ਮੇਰੇ ਵਿੱਚ ਦੀ ਹੋ ਕੇ ਨਿਕਲੇ ਤੇ ਕਿਸੇ ਸਾਥੀ ਨੂੰ ਸੂਹ ਨਾ ਹੋਵੇ।
ਹੋ ਕੇ ਨਿਕਲੇ ਸੂਹ ਨਾ।
ਮੈਨੂੰ ਐਸਾ ਕੋਈ ਹੁਨਰ ਆਵੇ ਸਭ ਜਰ ਜਾਣ ਦਾ।
ਵਾਹ ਵਾਹ ਵਾਹ।
ਮੈਨੂੰ ਮੇਰੇ ਨਾਲ ਹੀ ਨਫ਼ਰਤ ਹੋਵੇ ਤੇ ਹੋਵੇ ਪੂਰੀ ਸ਼ਿੱਦਤ ਨਾਲ। ਮੈਨੂੰ ਮੇਰੇ ਨਾਲ ਹੀ ਨਫ਼ਰਤ ਹੋਵੇ ਤੇ ਹੋਵੇ ਪੂਰੀ ਸ਼ਿੱਦਤ ਨਾਲ। ਤੇਰੇ ਬਾਝੋਂ ਮੈਨੂੰ ਸ਼ਰਾਪ ਮਿਲੇ ਜਿਉਂਦੇ ਰਹਿਣ ਦਾ ਤੇ ਪੱਕਾ ਪੱਤਾ ਪੱਤਾ ਹੋ ਕੇ ਖਰ ਜਾਣ ਦਾ।
ਓ ਵਾਹ ਵਾਹ ਵਾਹ, ਬਹੁਤ ਅੱਛੇ। ਹਰਪ੍ਰੀਤ ਜੀ, ਤੁਸੀਂ ਸਾਡੇ ਇਸ ਸਟੂਡੀਓ ਦੇ ਵਿੱਚ ਆਏ, ਪਧਾਰੇ, ਗੱਲਾਂ ਕੀਤੀਆਂ, ਆਪਣੀਆਂ ਰਚਨਾਵਾਂ ਸੁਣਾਈਆਂ, ਸਾਡੇ ਦਰਸ਼ਕਾਂ ਦੇ ਰੂਬਰੂ ਹੋਏ, ਬਹੁਤ ਅੱਛਾ ਲੱਗਿਆ। ਆਸ ਹੈ ਕਿ ਤੁਹਾਡੀ ਕਲਮ ਦਾ ਇਹ ਸਫ਼ਰ ਇਸੇ ਤਰ੍ਹਾਂ ਨਿਰੰਤਰ ਵੱਧਦਾ ਰਹੇ ਤੇ ਅਸੀਂ ਇਹ ਪਰਮਾਤਮਾ ਅੱਗੇ
ਬਹੁਤ ਸ਼ੁਕਰੀਆ ਜੀ।
ਬੇਨਤੀ ਵੀ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਤੁਹਾਡੀ ਕਲਮ ਨੂੰ ਹੋਰ ਜ਼ੋਰ, ਹੋਰ ਸ਼ਿੱਦਤ ਮਿਲੇ ਤਾਂ ਕਿ ਤੁਸੀਂ ਮਨੁੱਖਤਾ ਦੀ ਪੀੜ ਨੂੰ ਆਪਣੀ ਕਲਮ ਦੇ ਜ਼ੋਰ ਨਾਲ ਲੋਕਾਂ ਤੱਕ ਪਹੁੰਚਾ ਸਕੋ ਤੇ ਲੋਕਾਂ ਨੂੰ ਅਹਿਸਾਸ ਦਵਾ ਸਕੋ ਕਿ ਕਿਤੇ ਨਾ ਕਿਤੇ ਇਹ ਜਿਹੜੀ ਪੀੜ ਹੈ, ਇਹਦੇ ਵਿੱਚ ਜੇ ਕੋਈ ਵਿਅਕਤੀ ਗ੍ਰਸਤ ਨੇ ਤਾਂ ਉਹਨਾਂ ਦੀ ਗੱਲ ਕੀਤੀ ਜਾਏ, ਉਹਨਾਂ ਦੀ ਪੀੜ ਨੂੰ ਦੂਰ ਕਰਨ ਲਈ ਯਤਨ ਕੀਤੇ ਜਾਣ ਵੱਖਰੇ ਵੱਖਰੇ ਪਲੇਟਫਾਰਮਸ ਦੇ ਉੱਤੇ। ਹਾਂ, ਅਸੀਂ ਇਹ ਵੀ ਆਸ ਕਰਦੇ ਹਾਂ ਕਿ ਅਜਿਹੀ ਹੀ ਪੀੜ ਨੂੰ ਹਰਨ ਵਾਸਤੇ ਤੁਸੀਂ ਆਪਣੇ ਸਰਕਾਰੀ ਤੰਤਰ ਦੇ ਵਿੱਚ ਵੀ ਯਤਨਸ਼ੀਲ ਰਹੋਗੇ ਤਾਂ ਕਿ ਬਹੁਤ ਸਾਰੀਆਂ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਬਣਦੀਆਂ ਨੇ, ਮਹਾਰਾਜ ਕਰੇ ਕਿ ਤੁਸੀਂ ਉਹਨਾਂ ਨੂੰ ਹੱਲ ਕਰਨ ਦੇ ਲਈ ਆਪਣੀ ਜਿਹੜੀ ਯੋਗਤਾ ਹੈ, ਆਪਣੀ ਜਿਹੜਾ ਅਹੁਦਾ ਹੈ, ਉਸ ਦਾ ਵੀ ਇਸਤੇਮਾਲ ਕਰ ਸਕੋ।
ਜੀ ਜੀ।
ਇਸੇ ਆਸ ਨਾਲ ਔਰ ਇਸੇ ਨਿੱਘ ਨਾਲ ਅਸੀਂ ਤੁਹਾਡਾ ਇੱਕ ਵਾਰ ਫੇਰ ਧੰਨਵਾਦ ਕਰਦੇ ਹਾਂ।
Thank you very much ਜੀ, ਬਹੁਤ ਸ਼ੁਕਰੀਆ,
ਬਹੁਤ ਬਹੁਤ ਸ਼ੁਕਰੀਆ, ਬਹੁਤ ਅੱਛਾ ਲੱਗਿਆ। ਤੁਸੀਂ ਜੋ ਰਚਨਾਵਾਂ ਕਰਦੇ ਹੋ ਉਹ ਵਾਕਈ ਕਾਬਿਲੇ ਤਾਰੀਫ ਨੇ।
ਬਹੁਤ ਸ਼ੁਕਰੀਆ ਜੀ।
ਧੰਨਵਾਦ,
ਮੈਂ ਤੁਹਾਡਾ ਸ਼ੁਕਰੀਆ ਕਰਦਾ ਜੀ, ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਥੋੜ੍ਹਾ ਸਮਾਂ ਮੈਨੂੰ ਦਿੱਤਾ ਤੇ ਮੈਨੂੰ ਤੁਹਾਡੇ ਨਾਲ ਗੱਲਬਾਤ ਕਰਕੇ ਸਿੱਖਣ ਦਾ ਮੌਕਾ ਮਿਲਿਆ ਤੇ ਕਵਿਤਾ ਨੂੰ ਸਮਝਣ ਦਾ ਮੌਕਾ ਮਿਲਿਆ।
ਸਾਡਾ ਸੁਭਾਗ ਹੈ ਜੀ ਇਹ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ।
ਸਤਿ ਸ਼੍ਰੀ ਅਕਾਲ।
ਪਿਆਰੇ ਦਰਸ਼ਕੋ, ਇਹ ਸਨ ਸਰਦਾਰ ਹਰਪ੍ਰੀਤ ਸਿੰਘ ਜੀ, ਜੋ ਉੱਭਰਦੇ ਕਵੀ ਨੇ, ਜੋ ਪੀੜਾਂ ਦੇ ਕਵੀ ਨੇ। ਇਹ ਪੀੜਾਂ ਉਹ ਪੀੜਾਂ ਨੇ ਜੋ ਸਮਾਜ ਦੇ ਵਿੱਚ ਮਜ਼ਲੂਮ ਜਾਂ ਇਹ ਕਹਿ ਲਓ ਕਿ ਹਰ ਵਿਅਕਤੀ ਭੋਗਦਾ ਹੈ ਤੇ ਉਸ ਪੀੜ ਨੂੰ ਜਰਨ ਦੀ ਤਾਕਤ ਉਸ ਅੰਦਰ ਪੈਦਾ ਕਰਨ ਦੀ ਜੋ ਗੱਲ, ਜੋ ਛੋਹ ਹਰਪ੍ਰੀਤ ਹੋਣਾਂ ਦੀਆਂ ਕਵਿਤਾਵਾਂ ਦੇ ਵਿੱਚ ਹੈ, ਉਹ ਵਾਕਈ ਕਾਬਿਲੇ ਤਾਰੀਫ ਹੈ। ਅਸੀਂ ਉਹਨਾਂ ਨੂੰ ਆਪਣੀਆਂ ਸ਼ੁਭ ਕਾਮਨਾਵਾਂ ਦਿੰਦੇ ਹਾਂ ਤੇ ਇਸ ਦੇ ਨਾਲ ਹੀ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਪਿਆਰ ਦਿਓ ਤੇ ਨਿਹਾਰਦੇ ਹੋ। ਇਸ ਦੇ ਨਾਲ ਹੀ ਕਿਸੇ ਹੋਰ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰਵਾਉਣ ਦੀ ਭਵਿੱਖ ਦੇ ਵਿੱਚ ਆਸ ਲੈ ਕੇ ਅਸੀਂ ਆਗਿਆ ਲੈਂਦੇ ਹਾਂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ। Thank you Harpreet ਜੀ, ਮਿਹਰਬਾਨੀ।